ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕੋਈ ਬਾਹਲੀ ਲੰਮੀ ਗੱਲ ਤਾਂ ਕਰਨੀ ਨਹੀਂ, ਛੋਟੀ ਜਿਹੀ ਕਰਨੀ ਹੈ। ਗੱਲ ਬੜੀ ਧਿਆਨ ਦੇਣ ਵਾਲੀ ਹੈ। ਜੇਕਰ ਤੁਸੀਂ ਕੋਈ ਕਾਰ, ਮੋਟਰਸਾਈਕਲ, ਕੋਈ ਵੀ ਗੱਡੀ ਵੇਚ ਰਹੇ ਹੋ ਤਾਂ ਉਹ ਖਾਸ ਕਰ ਉਹ ਧਿਆਨ ਦੇਣ। ਇਹ ਅੱਜ ਮੈਂ ਕਿਉਂ ਕਰ ਰਿਹਾ ਕਿ ਅੱਜ ਦਿਨੇ ਕਿਸੇ ਮੇਰੇ ਮਿੱਤਰ ਨਾਲ ਕਿਸੇ ਨਾਲ ਗੱਲ ਹੋਈ, ਉਹਨੇ ਕਿਤੇ ਕਾਫੀ ਚਿਰ ਪਹਿਲਾਂ ਕਾਰ ਵੇਚੀ ਸੀ ਤੇ ਬੰਦੇ ਨੇ ਨਾਂ ਨਾ ਕਰਾਈ, ਨਾਂ ਨਾ ਕਰਾਈ ਤੇ ਉਹ ਕਿਤੇ ਕਿਸੇ ਨਾਲ ਲੱਗ ਲੁੱਗ ਗਈ ਤੇ ਉਹ ਬੰਦੇ ਛੱਡ ਗਏ ਕਾਰ। ਛੱਡ ਕੇ ਉਹ ਵਿੱਚੋਂ ਐਡਰੈਸ ਦੇਖ ਕੇ, ਤੇ ਹੁਣ ਆਰਸੀ ਤਾਂ ਉਹਦੇ ਨਾਂ ਤੇ ਨਿਕਲਣੀ ਸੀ, ਤੇ ਉਹਦਾ ਐਡਰੈਸ ਪਤਾ ਕਰਕੇ ਆ ਗਿਆ। ਉਹ ਕਹਿੰਦਾ ਵੀ ਅਸੀਂ ਤਾਂ ਇੰਨੇ ਚਿਰ ਤੋਂ ਵੇਚੀ ਵੀ ਹੈ। ਤੇ ਉਹਨੇ ਐਫੀਡੇਵਿਟ ਦੇਖਿਆ, ਉਹਨੇ ਕੁਦਰਤ ਆਧਾਰ ਕਾਰਡ ਸੀ ਉਹ। ਖੈਰ ਭਾਵੇਂ ਉਹ ਗੱਲ ਛੋਟੀ ਜਿਹੀ ਸੀ ਵੀ ਵਿੱਚ ਦੀ ਨੈਟਵਰਕ ਦੀ ਪ੍ਰੋਬਲਮ ਆਉਂਦੀ ਹੈ, ਤੇ ਭਾਵੇਂ ਉਹ ਛੋਟੀ ਜਿਹੀ ਸੀ, ਤੇ ਪਰ ਉਹਦੇ 'ਚ ਕੀ ਹੈ ਵੀ ਜੇ ਕਿਤੇ ਪੈਣ ਵਾਲੇ ਜਾਂ ਨਾ ਉਹਦੇ ਕੋਲੇ ਐਫੀਡੇਵਿਟ ਸਾਂਭ ਕੇ ਰੱਖਿਆ ਹੁੰਦਾ। ਥੋੜ੍ਹਾ ਵਾਰ-ਵਾਰ ਵਿੱਚ ਦੀ ਨੈਟ ਡਾਊਨ ਹੋ ਰਿਹਾ ਤੇ ਇਸ ਲਈ ਮਾਫੀ। ਤੇ ਗੱਲ ਨੂੰ ਆਪਾਂ ਸ਼ਾਰਟ ਜਿਹੀ ਕਰ ਲਈਏ, ਬਾਹਲੀ ਲੰਮੀ ਨਾ ਜਾਈਏ। ਵੀ ਜੇ ਤੁਸੀਂ ਕਿਸੇ ਨੂੰ ਕਾਰ ਵੇਚਦੇ ਆ ਤਾਂ ਉਹਨੂੰ ਕਹੋ ਭਾਈ ਆਪਦੇ ਨਾਂ ਕਰਾ, ਠੀਕ ਹੈ, ਵੀ ਉਹ ਐਫੀਡੇਵਿਟ ਦਾ ਤਾਂ ਥੋੜ੍ਹੇ ਸਮੇਂ ਦਾ ਹੁੰਦਾ ਵੀ ਤੂੰ ਉਹਦੇ ਨਾਂ ਕਰਾ, ਤੇ ਇਹ ਨਾ ਹੋਵੇ ਕਿਤੇ ਬਾਅਦ ਦੇ ਵਿੱਚ ਲੈਣੇ ਦੇ ਦੇਣੇ ਪੈ ਜਾਣ। ਹੁਣ ਉਹ ਤਾਂ ਕਿਸੇ ਨਾਲ ਥੋੜ੍ਹੀ ਬਹੁਤੀ ਲੱਗੀ ਸੀ, ਥੋੜ੍ਹੀ ਬਹੁਤੀ ਜਿਹੀ ਗੱਲ 'ਚ ਹੀ ਉਹ ਚੱਲ ਕਿਤੇ ਨੇੜੇ ਜਿਹੇ ਨਿਬੜ ਗਿਆ ਕੰਮ। ਚਲੋ ਉਹਨੇ ਨਾਲੇ ਖਰਚਾ ਖੁਰਚਾ ਭਰਤਾ ਮੁੜ ਕੇ ਜਿਹਦੇ ਨਾਲ ਲੱਗੀ ਸੀ, ਤੇ ਨਾਲੇ ਕਾਰ ਲੈ ਗਿਆ, ਤੇ ਨਾਲੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਹੁਣੇ ਨਾਂ ਕਰਾ, ਇਹ ਬੰਦੇ ਦਾ ਖਹਿੜਾ ਛੱਡ। ਤੇ ਹੁਣ ਇਹ ਮੈਂ ਸਾਰੀ, ਜੇ ਤੁਸੀਂ ਕਾਰ ਵੇਚ ਰਹੇ ਹੋ ਤਾਂ ਤੁਸੀਂ ਤੁਰੰਤ ਅਗਲੇ ਨੂੰ ਕਹੋ ਵੀ ਭਾਈ ਇੰਨੇ ਜੋ ਵੀ ਤੁਸੀਂ ਵਹੀਕਲ ਖਰੀਦਦੇ ਆ। ਨੈਟਵਰਕ ਫਿਰ ਥੋੜ੍ਹਾ ਵੀਕ ਹੋ ਰਿਹਾ, ਕਈ ਦਿਨਾਂ ਦਾ ਨਾ ਸ਼ਾਮ ਨੂੰ ਨੈਟਵਰਕ ਡਾਊਨ ਹੋ ਜਾਂਦਾ। ਤੇ ਭਾਈ ਤੂੰ ਵੀ ਨਾ ਕਰਾ, ਠੀਕ ਹੈ, ਵੇਚਣ ਵਾਲੇ ਨੂੰ ਕਹੇ ਵੀ ਨਾ ਕਰਾ, ਤੇ ਖਰੀਦਣ ਵਾਲਿਆਂ ਨੂੰ ਵੀ ਬੇਨਤੀ ਹੈ ਭਾਈ ਨਾ ਕਰਾਓ ਆਪਦੇ, ਜੇ ਕੋਈ ਹਵੀ ਨਵੀ ਦੇ ਜ਼ਿੰਮੇਵਾਰ ਹੈ ਤਾਂ ਤੁਸੀਂ ਬੇਸ਼ੱਕ ਉਹ ਐਫੀਡੇਵਿਟ ਦੇ ਵਿੱਚ ਲਿਖਿਆ ਜਾਂਦਾ ਕਿ ਗਾਂਹ ਵਾਲੇ ਬੰਦੇ ਤੋਂ ਐਫੀਡੇਵਿਟ ਮਿਸ ਹੋ ਜੇ, ਠੀਕ ਹੈ, ਉਹ ਵੀ ਹੁੰਦਾ, ਪਰ ਤੁਸੀਂ ਜੇ ਕਾਰ ਗੱਡੀ ਵੇਚਦੇ ਹੋ ਤਾਂ ਐਫੀਡੇਵਿਟ ਨੂੰ ਵੀ ਸੰਭਾਲ ਕੇ ਰੱਖੋ, ਤੇ ਖਰੀਦਣ ਵਾਲਿਆਂ ਨੂੰ ਵੀ ਬੇਨਤੀ ਹੈ ਤੇ ਕੋਸ਼ਿਸ਼ ਕਰੋ ਕਿ ਉਹਨੂੰ ਨਾ ਕਰਾਓ, ਕਿਉਂਕਿ ਫਿਰ ਕਿਸੇ ਨੂੰ ਵੀ ਕੋਈ ਉਹ ਨਹੀਂ ਹੁੰਦਾ, ਨਾ ਹੀ ਕੋਈ ਉਸ ਵਿਸ਼ੇ ਤੇ ਕਿਸੇ ਮੁੜ ਕੇ ਪੁਲਿਸ ਅਧਿਕਾਰੀ ਨੂੰ, ਕਿਸੇ ਪੁਲਿਸ ਮੁਲਾਜ਼ਮ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਜੇ ਹੋ ਗਿਆ ਤਾਂ ਛੱਡ ਕੇ ਭੱਜ ਗਿਆ, ਉਹ ਉਹਦੇ ਕੋਲੇ ਜਾਊ, ਆਰਸੀ ਉਹਦੇ ਨਾਂ ਤੇ ਹੋਊ, ਮੁੜ ਕੇ ਉਹਨੂੰ ਲੱਭੂ, ਫਿਰ ਉਹ ਲੈ ਕੇ ਜਾਊ, ਗਾਂਹ ਦੀ ਗਾਂਹ ਕੜੀ ਨਾ ਕੜੀ ਜੁੜਦੀ ਜਾਂਦੀ ਹੈ। ਕਈ ਵਾਰੀ ਮੈਂ ਵੀ ਸੁਣਿਆ ਵੀ ਉਹ ਗਾਂਹ ਐਫੀਡੇਵਿਟ ਤੇ ਐਫੀਡੇਵਿਟ ਤੇ ਹੀ ਵੇਚ ਦਿੰਦੇ ਹੁੰਦੇ ਆ। ਉਹੋ ਜਿਹਾ ਕੰਮ ਕਦੇ ਨਾ ਕਰੋ। ਜੇ ਤੁਸੀਂ ਕਾਰ ਲਈ ਤਾਂ ਤੁਰੰਤ ਨਾਂ ਕਰਾਓ ਮੋਟਰਸਾਈਕਲ, ਸਕੂਟਰ, ਜੋ ਵੀ ਗੱਡੀ ਮੋਟਰ ਲੈਂਦੇ ਆ ਤੁਸੀਂ। ਤੇ ਇਹ ਗੱਲਾਂ ਦਾ ਖਾਸ ਧਿਆਨ ਰੱਖਿਓ, ਕਿਉਂਕਿ ਮੈਂ ਅੱਜ ਇਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਮੇਰੇ ਨਾਲ ਅੱਜ ਦਿਨੇ ਕਿਸੇ ਮੇਰੇ ਮਿੱਤਰ ਨੇ ਗੱਲ ਕੀਤੀ ਸੀ ਵੀ ਐਂ ਕਰਕੇ ਯਾਰ ਆਪਾਂ ਜਿਹੜੀ ਕਾਰ ਵੇਚੀ ਸੀ ਤੇ ਉਹ ਤਾਂ ਐਂ ਹੋ ਗਿਆ ਸੀ ਅੱਜ, ਵੀ ਕੁਦਰਤੀ ਕਿਤੇ ਐਫੀਡੇਵਿਟ ਸਾਂਭ ਕੇ ਰੱਖਿਆ ਸੀ। ਅਸੀਂ ਵੀ ਵੈਗਨਰ, ਉਹ ਬੰਦੇ ਨੇ ਹਜੇ ਤੱਕ ਨਾਂ ਨਹੀਂ ਕਰਾਈ। ਖੈਰ ਮੇਰੇ ਬ੍ਰਦਰ ਦੇ ਨਾਂ ਸੀ, ਉਹ ਉਹਨਾਂ ਦੀ ਡੈਥ ਹੋ ਗਈ ਹੈ। ਮੈਂ ਉਹਨੂੰ ਬੰਦੇ ਨੂੰ ਵੀ ਦੋ ਤਿੰਨ ਵਾਰੀ ਫੋਨ ਕਰਕੇ ਕਿਹਾ, ਉਹਦੀ ਤਾਂ ਖੈਰ ਹੋਣਾ ਮੇਰੇ ਖਿਆਲ ਨਵੰਬਰ 'ਚ ਵੈਲਿਡਿਟੀ ਹੀ ਖਤਮ ਹੋ ਜਾਣੀ ਕਾਰ ਦੀ। ਤੇ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਭਾਈ ਜੇ ਤੁਸੀਂ ਕਾਰ ਖਰੀਦਦੇ ਆ ਸੈਕਿੰਡ ਹੈਂਡ ਤਾਂ ਤੁਰੰਤ ਨਾਂ ਕਰਾਓ। ਤੇ ਵੇਚਣ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਭਾਈ ਪਹਿਲਾਂ ਉਹਦੇ ਨਾਲ ਇਹ ਗੱਲ ਕਰੋ ਕਿ ਤੁਸੀਂ ਕਾਰ ਨਾਂ ਕਰਾਉਣੀ ਹੋਊਗੀ ਜਲਦੀ ਤੋਂ ਜਲਦੀ। ਤੇ ਇਹ ਗੱਲ ਦਾ ਖਾਸ ਧਿਆਨ ਰੱਖੋ ਇਹ, ਕਿਉਂਕਿ ਹੁਣ ਗੱਲ ਛੋਟੀ ਲੱਗਦੀ ਹੈ ਪਰ ਇਹ ਗੱਲ ਮੁੜ ਕੇ ਵੱਡੀ ਬਣ ਜਾਂਦੀ ਹੁੰਦੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਹੋਰ ਇਦਾਂ ਦੀਆਂ ਜਾਣਕਾਰੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਆਪਣੇ ਸੁਝਾਅ ਦਿਓ ਸਾਨੂੰ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਪਰ ਇਹ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਿਓ ਕਿ ਅੱਗੇ ਤੋਂ ਅੱਗੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰਿਓ ਤੇ ਉਹਨਾਂ ਡੀਲਰਾਂ ਤੱਕ ਵੀ ਪਹੁੰਚਾਇਓ ਜਿਹੜੇ ਵੇਚਦੇ ਖਰੀਦਦੇ ਆ, ਉਹ ਵੀ ਵਿਚਾਰੇ।